ਗੋੜਾ ਦੇ ਖੇੜਾ ਰੋਡ ਵਿਖੇ ਅੱਜ ਹਨੂਮਾਨ ਜਨਮ ਦਿਤੀ ਦੇ ਅਫਸਰ ਤੇ ਪਾਸੀ ਪਰਿਵਾਰ ਵੱਲੋਂ ਲੰਗਰ ਲਗਾਇਆ ਗਿਆ ਇਸ ਮੌਕੇ ਤੇ ਸੀਨੀਅਰ ਅਕਾਲੀ ਨੇਤਾ ਅਤੇ ਹਲਕਾ ਇੰਚਾਰਜ ਰਣਜੀਤ ਸਿੰਘ ਖਰਾਨਾ ਸੀਨੀਅਰ ਆਪਾਗੂ ਰਣਜੀਤ ਪਾਰ ਬਾਬਲਾ ਅਤੇ ਇੰਜਰਚਿਤ ਕਰਵਲ ਅਤੇ ਹੋਰ ਸ਼ਹਿਰ ਵਸੇ ਮੌਜੂਦ ਸਨ ਬੀਰ ਰਿਪੋਰਟ ਫਰਵਾੜਾ ਐਕਸੈਸ ਨਿਊਜ਼ ਜੈ ਮਾਤਾ ਦੀ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਹਰੇਕ ਸਾਲ ਦੀ ਤਰ੍ਹਾਂ ਪਾਸੀ ਪਰਿਵਾਰ ਵੱਲੋਂ ਖੇੜਾ ਰੋਡ ਤੇ ਅੱਜ ਪੂੜੇ ਛੋਲੇ ਦਾ ਕੜਾ ਦਾ ਲੰਗਰ ਲਗਾਇਆ ਗਿਆ ਤੇ ਇਹ ਪਰਿਵਾਰ ਤਕਰੀਬਨ 15 ਸਾਲਾਂ ਤੋਂ ਇਹ ਲੰਗਰ ਲਗਾ ਰਿਹਾ ਵਾ ਤੇ ਜਿੱਥੇ ਵੀ ਇਸ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮਾਤਾ ਰਾਣੀ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਰੱਖਣ ਤਾਂ ਜੋ ਇਸੇ ਤਰ੍ਹਾਂ ਇਹ ਸਮਾਜ ਦੀ ਤੇ ਕੌਮ ਦੀ ਸੇਵਾ ਕਰਦੇ ਜੈ ਸ਼੍ਰੀ ਹਰ ਸਾਲ ਦੀ ਤਰ੍ਹਾਂ ਅੱਜ ਪਾਸੀ ਪਰਿਵਾਰ ਵੱਲੋਂ ਜਿਹੜਾ ਪੂੜੀਆਂ ਛੋਲਿਆਂ ਦਾ ਲੰਗਰ ਲਗਾਇਆ ਇੱਕ ਤਕਰੀਬਨ 15 ਸਾਲ ਹੋ ਗਏ ਆ ਹਰ ਸਾਲ ਇਹ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਕੇ ਲੰਗਰ ਲਾਂਦੇ ਆ ਮੈਂ ਮਹਾਮਾਈ ਅਗੇ ਅਰਦਾਸ ਕਰਦਾ ਕਿ ਪਾਸੀ ਪਰਿਵਾਰ ਨੂੰ ਦਿਨ-ਦੁਪਹਿਰ ਦੀ ਖਾਣ ਚ ਆਪਣੀ ਤਰੱਕੀ ਦੇਵੇ ਔਰ ਆਪਣਾ ਮਿਹਰਬਾਨੀ ਆਤ ਮਹਾਮਾਈ ਪਾਸੀ ਪਰਿਵਾਰ ਦੇ ਸੱਤੇ ਰੱਖੇ ਬਹੁਤ ਖੁਸ਼ੀ ਦੀ ਗੱਲ ਹੈ ਜਿਹੜਾ ਰੋਡ ਤੇ ਵਾਸੀ ਪਰਿਵਾਰ ਨੇ ਆਪਣੇ ਪਰਿਵਾਰ ਦੀ ਤਰਫੋਂ ਸਰਬੱਤ ਦੇ ਭਲੇ ਲਈ ਲੰਗਰ ਦਾ ਯੋਜਨ ਕੀਤਾ ਹੈ। ਔਰ ਇਹਨਾਂ ਨੂੰ ਅੱਜ ਲੰਗਰ ਦਾ ਵਰਤਾਾ ਕਰਦੇਆਂ ਦੇਖ ਕੇ ਅਤੇ ਸੰਗਤ ਦੀ ਭੀੜ ਦੇਖ ਕੇ ਮਨ ਬਹੁਤ ਖੁਸ਼ ਹੋਇਆ। ਮਨ ਇੰਨਾ ਖੁਸ਼ ਹੋਇਆ ਕਿ ਇਸ ਤੋਂ ਹੀ ਲੱਗਦਾ ਸੀ ਕਿ ਪ੍ਰਮਾਤਮਾ ਨੇ ਇਸ ਪਰਿਵਾਰ ਤੇ ਬਹੁਤ ਸਿਰ ਤੇ ਆਤਮ ਰੱਖਦੇ ਇਹਨਾਂ ਨੂੰ ਅਸ਼ੀਰਵਾਦ ਦਿੱਤਾ। ਔਰ ਅੱਜ ਤੇ ਇਸ ਮੌਕੇ ਤੇ ਇਸ ਖੁਸ਼ੀ ਨੂੰ ਇਜ਼ਹਾਰ ਕਰਦੇ ਹਾਂ ਜਿੱਥੇ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਇਸ ਪਰਿਵਾਰ ਨੂੰ। ਉਸ ਦੇ ਨਾਲ ਲੈ ਪ੍ਰਮਾਤਮਾ ਦੇ ਚਰਨ ਜਰਦਾਸ ਕਰਦਾ ਕਿ ਪ੍ਰਮਾਤਮਾ ਇਸ ਪਰਿਵਾਰ ਤੇ ਹਮੇਸ਼ਾ ਸ਼ਾਂਤ ਰੱਖੇ ਔਰ ਹਮੇਸ਼ਾ ਇਹ ਹਰ ਸਾਾਲ ਜਿਨਾਂ ਇਸ ਤਰੀਕੇ ਨਾਲ ਹੋਏ ਸ਼ਾਂ ਲੰਗਰ ਲਾਉਂਦੇ ਰਹਿਣ ਅਤੇ ਸੰਗਤ ਇਸ ਤਰੀਕੇ ਨਾਲ ਆ ਕੇ ਖੁਸ਼ੀਆਂ ਵੰਡ ਕੇ ਲੰਗਰ ਦਾ ਸੇਵਨ ਕਰਕੇ ਸਾਰੇ ਸੀਜਾ ਦਾ ਭਲਾ ਕਰਨ ਲਈ ਇਹਨਾਂ ਦੇ ਨਾਲ ਪ੍ਰਾਰਥਨਾ ਕਰਦੇ ਰਹਿਣ ਪੁਰਵਾਰੇ ਭੇਰ ਪਾਸੀ ਪਰਿਵਾਰ ਨੂੰ ਢੇਰ ਸਾਰੀਆਂ ਮੁਬਾਰਕਾਂ ਆਓ ਸਾਰੇ ਰਲ ਕੇ ਉਸ ਸਭੂ ਪ੍ਰਭੂ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਇਹ ਲੰਘ ਰਮੇਸ਼ਾ ਚੱਲਦਾ ਰਹੇ ਅਟੁੱਟ ਹੋਵੇ ਬਹੁਤ ਬਹੁਤ ਸ਼ੁਭ ਸ਼ਾਮਾ ਇਸ ਪਾਸੀ ਪਰਿਵਾਰ ਨੂੰ ਅਤੇ ਸਾਰੀ ਸੰਗਤ ਨੂੰ ਹਾਂਜੀ ਭਾਈ ਜੈ ਸ਼੍ਰੀ ਰਾਮ ਮੈਂ ਰਜੀਤਪਾਲ ਮਾਹਵਲਾ ਅੱਜ ਤੁਨਾਂ ਮਾਣ ਮਹਾਨ ਦੇ ਸ਼ੁਭ ਮੌਕੇ ਮੇਰੇ ਦੋਸਤ ਮੇਰਾ ਛੋਟੇ ਭੇਣ ਨਰੇਸ਼ ਪਾਸੀ ਜੀ ਕੋਲੋਂ ਅੱਜ ਨੰਗਲ ਲਗਾਇਆ ਗਿਆ ਹਨੂਮਾਨ ਜੰਦੀ ਦੇ ਪਾਸੇ ਦੇ ਵਿੱਚ ਸਾਰੇ ਪਾਸੇ ਉਹਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਪੂਰੇ ਸ਼ਹਿਰ ਪਾਸੇ ਦੇ ਹਨੂਮਾਨ ਜੰਦੀ ਦੀਆਂ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਇੱਕ ਬੇਨਤੀ ਕਹਿੰਦਾ ਹਾਂ ਜੋ ਸਾਡੇ ਨੌਜਵਾਨ ਜਿਹੜੇ ਸਾਡੇ ਬੱਚੇ ਆ ਹਨੂਮਾਨ ਦੀ ਕਿਰਪਾ ਨਾਲ ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਦੇਖਦੇ ਹੋਏ ਆਪਣੀ ਚੰਗੀ ਸਿਹਤ ਬਣਾਉਣ ਔਰ ਨਸ਼ੇ ਤੋਂ ਦੂਰ ਰਹਿਣ ਤਾਂ ਕਿ ਸਾਡਾ ਜਿਹੜਾ ਦੇਸ਼ ਆ ਉਹ ਖੁਸ਼ਹਾਲ ਹੋਵੇ ਔਰ ਨੌਜਵਾਨੀ ਜਿਹੜੀ ਸਾਡੀ ਫਰਕਾ ਆਵੇ। ਕੀ ਅਰਸ਼ੀ ਦਵਾ।